ਅੱਜ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਇਕਾਹਠ ਤੇ ਸੁਭਾਏਮਾਨ ਸ਼ਬਦ ਪੜ੍ਹਾਂਗੇ। ਗੁਰੂ ਜੀ ਕਹਿਣਾ ਕਰਦੇ ਨੇ, ਹੱਥ ਕਲਮ ਅਗੰਮ ਮਸਤਕ ਲਿਖਾਵਤੀ, ਉਰਝ ਰਹੋ ਸਭ ਸੰਗ ਅਨੂਪ ਰੂਪਾਵਤੀ। ਮਹਾਰਾਜ ਕਹਿੰਦੇ ਅਪਹੁੰਚ ਹਰੀ ਦੇ ਹੱਥ ਵਿੱਚ ਹੁਕਮ ਰੂਪ ਕਲਮ ਫੜੀ ਹੋਈ ਹੈ। ਅਪਹੁੰਚ ਦਾ ਮਤਲਬ ਆ ਵੀ ਜਿਹਦੇ ਤੱਕ ਪਹੁੰਚ ਨਹੀਂ ਹੋ ਸਕਦੀ, ਅਕਾਲ ਪੁਰਖ ਵਾਹਿਗੁਰੂ ਹਰੀ ਦੇ ਹੱਥ ਵਿੱਚ ਹੁਕਮ ਰੂਪ ਕਲਮ ਫੜੀ ਹੋਈ ਹੈ। ਸਭ ਜੀਵਾਂ ਦੇ ਮੱਥੇ ਉੱਤੇ ਆਪਣੇ ਹੁਕਮ ਰੂਪ ਕਲਮ ਨਾਲ ਜੀਵਾਂ ਦੇ ਕੀਤੇ ਹੋਏ ਕਰਮਾਂ ਅਨੁਸਾਰ ਲੇਖ ਲਿਖੀ ਜਾ ਰਿਹਾ ਹੈ। ਮਨੁੱਖ ਦੇ ਜੀਵਾਂ ਦੇ ਕਰਮਾਂ ਅਨੁਸਾਰ ਲੇਖ ਲਿਖੀ ਜਾ ਰਿਹਾ ਹੈ ਪ੍ਰਭੂ ਪਰਮਾਤਮਾ। ਹੁਕਮ ਰੂਪੀ ਕਲਮ ਹੱਥ ਆ ਅਕਾਲ ਪੁਰਖ ਵਾਹਿਗੁਰੂ ਦੇ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਉਰਝ ਰਹੋ ਸਭ ਸੰਗ ਅਨੂਪ ਰੂਪਾਵਤੀ। ਉਹ ਸੋਹਣੇ ਰੂਪ ਵਾਲਾ ਪ੍ਰਭੂ ਸਭ ਜੀਵਾਂ ਦੇ ਨਾਲ ਤਾਣੇ ਪੇਟੇ ਵਾਂਗ ਮਿਲਿਆ ਹੋਇਆ ਹੈ। ਤਾਣਾ ਪੇਟਾ ਤਾਂ ਆਪਾਂ ਸਮਝਦੇ ਹਾਂ ਨਾ, ਜਾਂ ਕੋਈ ਦਰੀ ਬੁਣਨੀ ਆ ਜਾਂ ਕੱਪੜਾ ਬੁਣਨਾ ਜਾਂ ਮੰਜਾ ਬੁਣਨਾ, ਉਹਦਾ ਪਹਿਲਾਂ ਤਾਣਾ ਪਾਇਆ ਜਾਂਦਾ, ਫਿਰ ਪੇਟਾ ਬੁਣਤੀ। ਮਹਾਰਾਜ ਸਮਝਾਉਣਾ ਕਰਦੇ ਨੇ, ਉਹ ਸੋਹਣੇ ਰੂਪ ਵਾਲਾ ਪ੍ਰਭੂ ਸਭ ਜੀਵਾਂ ਦੇ ਨਾਲ ਤਾਣੇ ਪੇਟੇ ਵਾਂਗ ਮਿਲਿਆ ਹੋਇਆ ਹੈ। ਇਸ ਵਾਸਤੇ ਕੋਈ ਲੇਖ ਗਲਤ ਨਹੀਂ ਲਿਖਿਆ ਜਾਂਦਾ। ਆਪਾਂ ਆਮ ਕਹਿ ਦਿੰਦੇ ਨਾ, ਇਨਸਾਨ ਆਮ ਕਹਿ ਦਿੰਦੇ ਆ, ਜੇ ਕੋਈ ਜਦੋਂ ਤਾਂ ਸੁੱਖ ਸਹੂਲਤਾਂ ਨੇ, ਆਪਾਂ ਕਹਿੰਦੇ ਬੜੀ ਵਾਹਿਗੁਰੂ ਦੀ ਕਿਰਪਾ, ਬੜਾ ਸੌਖਾ ਜੀਵਨ ਆ, ਸੁੱਖ ਸਹੂਲਤਾਂ ਨੇ, ਸਰੀਰ ਵੀ ਤੰਦਰੁਸਤ ਹੈ, ਮਨ ਵੀ ਚੜ੍ਹਦੀ ਕਲਾ ਵਿੱਚ ਹੈ, ਆਪਾਂ ਕਹਿੰਦੇ ਬੜੀ ਕਿਰਪਾ, ਚੰਗੀ ਗੱਲ ਹੈ ਵੀ ਕਿਰਪਾ ਉਸੇ ਦੀ ਕੋਈ। ਪਰ ਜਦੋਂ ਕੋਈ ਦੁੱਖ ਤਕਲੀਫ ਘੇਰ ਲੈਂਦਾ ਆਪਾਂ ਨੂੰ, ਉਦੋਂ ਆਪਾਂ ਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਹਾਂ। ਅਸੀਂ ਰੱਬ ਦਾ ਪਤਾ ਨਹੀਂ ਕੀ ਮਾੜਾ ਕਰਤਾ, ਸਾਡੇ 'ਤੇ ਪਤਾ ਨਹੀਂ ਕਿਉਂ ਕਰੋਪੀ ਆ ਰੱਬ ਦੀ। ਨਹੀਂ ਭਾਈ, ਉਹ ਕਰੋਪ ਨਹੀਂ ਹੁੰਦਾ। ਮਹਾਰਾਜ ਕਹਿੰਦੇ ਉਹ ਤਾਂ ਤਾਣੇ ਬਾਣੇ ਦੀ ਤਰ੍ਹਾਂ ਤੇਰੇ ਨਾਲ ਹੈ, ਪਰ ਤੇਰੇ ਕਰਮਾਂ ਦੇ ਲੇਖ ਹੁਕਮ ਰੂਪੀ ਕਰਮ ਕਲਮ ਨਾਲ ਉਹ ਲਿਖ ਰਿਹਾ। ਜਪਜੀ ਸਾਹਿਬ ਵਿੱਚ ਵੀ ਆਪਾਂ ਪੜ੍ਹਦੇ ਹੁੰਦੇ ਹਾਂ, ਲਿਖ ਲਿਖ ਕਰਨਾ ਲਿਖ ਲੈ ਜਾਓ, ਇਸ ਤਰ੍ਹਾਂ ਪੰਕਤੀ ਆ। ਮੈਂ ਪੂਰੀ ਤਰ੍ਹਾਂ ਨਹੀਂ ਬੋਲ ਸਕਿਆ, ਕਈ ਵਾਰੀ ਨਾ ਸੁਰਤ ਦੀ ਡਿਸਕ ਤੇ ਚੜ੍ਹਦੀ ਨਹੀਂ ਪੰਕਤੀ। ਵੀ ਆਪਣੇ ਕਰਮ ਇਨਸਾਨ ਜੀਵ ਆਪ ਹੀ ਲਿਖਵਾਉਂਦਾ, ਜਿਹੋ ਜਿਹੀ ਉਹਦੀ ਕਿਰਤ ਆ, ਜਿਹੋ ਜਿਹਾ ਕਾਰੋਬਾਰ, ਜਿਹੋ ਜਿਹਾ ਵੀ ਕਿਸ ਤਰ੍ਹਾਂ ਦਾ ਵੀ ਕੰਮ ਕਰਦਾ, ਉਹੋ ਜਿਹੇ ਉਹਦੇ ਲੇਖ ਲਿਖੇ ਜਾਂਦੇ ਨੇ। ਜੇਕਰ ਆਪਾਂ ਹੋਰ ਉਦਾਹਰਨਾਂ ਲਈਏ ਵੀ ਇੱਕ ਬੱਚਾ ਪੜ੍ਹ ਲਿਖ ਗਿਆ, ਪੜ੍ਹ ਲਿਖ ਕੇ ਉਹਨੇ ਡਿਗਰੀਆਂ ਪ੍ਰਾਪਤ ਕਰ ਲਈਆਂ, ਤਾਂ ਉਹ ਚੰਗੇ ਅਹੁਦੇ 'ਤੇ ਲੱਗ ਜਾਂਦਾ, ਅਫੀਸਰ ਬਣ ਜਾਂਦਾ। ਉਹਦੇ ਹੁਕਮ ਅੰਦਰ ਫਿਰ ਬਹੁਤ ਸਾਰੇ, ਜਿਵੇਂ ਆਪਾਂ ਯੂਨਿਟ ਕਹਿ ਦਿੰਦੇ ਹਾਂ ਜਾਂ ਗਰੁੱਪ ਕਹਿ ਦਿੰਦੇ ਹਾਂ, ਉਹਦੇ ਹੁਕਮ ਅੰਦਰ ਆ ਜਾਂਦਾ। ਅਫੀਸਰ ਵੀਰ ਸਮਝਦੇ ਨੇ, ਫੌਜੀ ਵੀਰ ਵੀ ਸਮਝਦੇ ਨੇ ਇਸ ਗੱਲ ਨੂੰ, ਆਪਾਂ ਵੀ ਸਮਝਣਾ ਵੀ ਉਹਦਾ ਹੁਕਮ ਅੰਦਰ ਆ ਜਾਂਦੇ ਜਦੋਂ ਉਹਦੇ ਕਰਮ ਉਹ ਲਿਖੇ ਗਏ, ਕਿਉਂਕਿ ਉਹਨੇ ਪੜ੍ਹਾਈ ਕਰੀ ਆ, ਚੰਗੀ ਮਿਹਨਤ ਕਰੀ ਆ ਅਤੇ ਉਹ ਡਿਗਰੀ ਲਈ ਆ ਅਤੇ ਉਹ ਅਫੀਸਰ ਬਣ ਗਿਆ ਅਤੇ ਉਹਦੇ ਹੁਕਮ ਚੱਲਦਾ ਉਹਦਾ ਭਾਈ। ਇਸੇ ਤਰ੍ਹਾਂ ਹੀ ਇਨਸਾਨ ਦੇ ਕਰਮ ਅਕਾਲ ਪੁਰਖ ਵਾਹਿਗੁਰੂ ਲਿਖ ਰਿਹਾ, ਜਿਹੋ ਜਿਹਾ ਉਹਦਾ ਕਾਰੋਬਾਰ ਆ, ਜਿਹੋ ਜਿਹੀ ਉਹਦੀ ਮਿਹਨਤ ਮੁਤਾਬਕ ਹੁਕਮ ਰੂਪੀ ਕਲਮ ਦੇ ਨਾਲ ਉਹ ਲਿਖ ਰਿਹਾ। ਅੱਗੇ ਮਹਾਰਾਜ ਕਹਿੰਦੇ, ਉਸਤਤ ਕਹਿਨ ਨਾ ਜਾਏ ਮੁਖੋਂ ਤੁਹਾਰੀਆਂ। ਹੇ ਪ੍ਰਭੂ, ਮੈਥੋਂ ਆਪਣੇ ਮੂੰਹ ਨਾਲ ਤੇਰੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਤੇਰੀ ਵਡਿਆਈ ਐਡੀ ਵੱਡੀ ਹੈ, ਵੱਡਾ ਸਾਹਿਬ ਵੱਡੀ ਵਡਿਆਈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਵਡਿਆਈ ਹੈ। ਮੈਥੋਂ ਆਪਣੇ ਮੂੰਹ ਨਾਲ ਤੇਰੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਗੁਰੂ ਮਹਾਰਾਜ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਤੇਰਾ ਦਰਸ਼ਨ ਕਰਕੇ ਮੇਰੀ ਜਿੰਦ ਮਸਤ ਹੋ ਰਹੀ ਹੈ, ਸਦਕੇ ਸਦਕੇ ਹੋ ਰਹੀ ਹੈ ਤੇਥੋਂ। ਅਕਾਲ ਪੁਰਖ ਵਾਹਿਗੁਰੂ ਜੀ, ਜਿਨ੍ਹਾਂ ਦੀ ਸੁਰਤ ਜੁੜ ਗਈ। ਜੇ ਹੁਣ ਆਪਾਂ ਨੂੰ ਗੁਰੂ ਦੀ ਗੱਲ ਹੀ ਨਹੀਂ ਚੰਗੀ ਲੱਗਦੀ ਜਾਂ ਆਪਾਂ ਗੁਰੂ ਦੀ ਗੱਲ ਨੂੰ ਸੁਣਨੀ ਨਹੀਂ ਚਾਹੁੰਦੇ, ਫਿਰ ਗਿਆਨ ਪੱਲੇ ਨਹੀਂ ਆਉਣਾ ਜੀ। ਗੁਰੂ ਦੀ ਗੱਲ ਸੁਣ ਕੇ ਗਿਆਨ ਪੱਲੇ ਆਏਗਾ। ਫਿਰ ਆਪਾਂ ਨੂੰ ਜਦੋਂ ਗਿਆਨ ਪੱਲੇ ਆ ਗਿਆ, ਆਪਣੇ ਹਿਰਦੇ ਵਿੱਚ ਗਿਆਨ ਦਾ ਕਿਣਕਾ ਵਸ ਗਿਆ, ਫਿਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਸੁਰਤ ਜੁੜਨੀ ਸ਼ੁਰੂ ਹੋ ਜੂ। ਫਿਰ ਉਹ ਇਨਸਾਨ ਆਪਣੇ ਕਾਰੋ ਵਿਹਾਰ ਕਰਦਾ ਦੁਨਿਆਵੀ ਵੀ, ਉਹਦਾ ਸੁਰਤ ਉੱਧਰ ਜੁੜੀ ਰਹਿੰਦੀ ਆ ਵੀ ਸਭ ਕੁਛ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੈ, ਤਾਣੇ ਬਾਣੇ ਦੀ ਤਰ੍ਹਾਂ ਹੈ ਪਰਮਾਤਮਾ। ਜਿਵੇਂ ਗੁਰੂ ਨੇ ਹੁਣ ਦੱਸਿਆ ਵੀ ਤਾਣੇ ਬਾਣੇ ਦੀ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਕੁਦਰਤ ਦੇ ਵਿੱਚ ਆ, ਆਪਣੇ ਜੀਵਾਂ ਦੇ ਵਿੱਚ ਅੰਦਰ ਹੀ ਆ।
ਹੁਣ ਜੇ ਮਤਲਬ ਵੀ ਤਾਣਾ ਇਕੱਲਾ ਹੀ ਹੋਵੇ ਤਾਂ ਤਾਂ ਵੀ ਕਿਸੇ ਕੰਮ ਦਾ ਨਹੀਂ, ਤੇ ਤਾਣੇ ਤੋਂ ਬਿਨਾਂ ਬੁਣਤੀ ਨਹੀਂ ਪੈ ਸਕਦੀ। ਇਸ ਤਰ੍ਹਾਂ ਹੀ ਹੈ ਨਾ ਬਈ ਕੁਦਰਤ ਤੋਂ ਬਿਨਾਂ ਅਕਾਲ ਪੁਰਖ ਵਾਹਿਗੁਰੂ ਇਕੱਲਾ ਨਹੀਂ ਹੈ ਤੇ ਵਾਹਿਗੁਰੂ ਤੋਂ ਬਿਨਾਂ ਕੁਦਰਤ ਨਹੀਂ ਹੈ। ਦੋਨੇ ਇੱਕ ਤਰ੍ਹਾਂ ਵਿੱਚੇ ਕੁਦਰਤ ਦੇ ਸਮਾਇਆ ਹੋਇਆ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਮਹਾਰਾਜ ਕਹਿੰਦੇ ਬਲਿਹਾਰ ਆ ਮਹਾਰਾਜ, ਤੂੰ ਕੁਦਰਤ ਦੇ ਵਿੱਚ ਵਸਿਆ ਹੋਇਆ ਤੇ ਕੁਦਰਤ ਤੋਂ ਨਿਰਲੇਪ ਵੀ ਹੈ। ਅੱਗੇ ਮਹਾਰਾਜ ਸਮਝਾਉਂਦੇ ਨੇ ਪੌੜੀ ਵਾਲਾ ਬੰਦ ਜੀ ਹੁਣ ਇਹ। ਹੇ ਅਚੁੱਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ। ਮਹਾਰਾਜ ਕਹਿੰਦੇ ਅਰਦਾਸ ਕਰ ਤੇ ਆਖ, ਹੇ ਕਦੇ ਡੋਲਣ ਵਾਲੇ ਪ੍ਰਮਾਤਮਾ, ਹੇ ਕਦੇ ਨਾ ਡੋਲਣ ਵਾਲੇ ਪ੍ਰਮਾਤਮਾ, ਹੇ ਨਾਸ ਰਹਿਤ ਪ੍ਰਭੂ, ਹੇ ਜੀਵਾਂ ਦੇ ਪਾਪ ਨਾਸ ਕਰਨ ਵਾਲੇ, ਹੇ ਸਾਰੇ ਜੀਵਾਂ ਵਿੱਚ ਵਿਆਪਕ ਪੂਰਨ ਪ੍ਰਭੂ, ਹੇ ਜੀਵਾਂ ਦੇ ਦੁੱਖ ਦੂਰ ਕਰਨ ਵਾਲੇ, ਹੇ ਗੁਣਾਂ ਦੇ ਖਜ਼ਾਨੇ ਪ੍ਰਭੂ। ਮਹਾਰਾਜ ਕਹਿੰਦੇ ਹੇ ਸਭ ਦੇ ਸਾਥੀ ਤੇ ਫਿਰ ਵੀ ਆਕਾਰ ਰਹਿਤ ਪ੍ਰਭੂ, ਫਿਰ ਵੀ ਆਕਾਰ ਕੋਈ ਨਹੀਂ ਅਕਾਲ ਪੁਰਖ ਵਾਹਿਗੁਰੂ ਤੇਰਾ। ਹੇ ਮਾਇਆ ਦੇ ਪ੍ਰਭਾਵ ਤੋਂ ਵੱਖਰੇ ਰਹਿਣ ਵਾਲੇ, ਹੇ ਸਭ ਜੀਵਾਂ ਦੇ ਆਸਰੇ, ਹੇ ਸ੍ਰਿਸ਼ਟੀ ਦੀ ਸਾਰ ਲੈਣ ਵਾਲੇ, ਹੇ ਗੁਣਾਂ ਦੇ ਖਜ਼ਾਨੇ, ਜਿਸ ਦੇ ਅੰਦਰ ਪਰਖ ਕਰਨ ਦੀ ਤਾਕਤ ਸਦਾ ਕਾਇਮ ਹੈ, ਉਹ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਹੈ। ਉਸ ਨਿਰੰਕਾਰ ਦੇ ਨਾਲ ਪ੍ਰਭੂ ਪਰਮਾਤਮਾ ਦੇ ਨਾਲ ਗੁਰਬਾਣੀ ਜੋੜਦੀ ਹੈ। ਹੇ ਪੂਰਨ ਹੈ ਸਰਬ ਮੈਂ ਦੁੱਖ ਭੰਜਨ ਗੁਣ ਤਾਸ। ਮਹਾਰਾਜ ਕਹਿੰਦੇ ਪਹਿਲਾਂ ਵਾਲੇ ਬੰਦ 'ਚ ਦੱਸਦੇ, ਹੇ ਅਚੁੱਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ, ਕਦੇ ਨਾ ਡੋਲਣ ਵਾਲੇ ਪ੍ਰਮਾਤਮਾ, ਹੇ ਨਾਸ ਰਹਿਤ ਪ੍ਰਭੂ, ਹੇ ਜੀਵਾਂ ਦੇ ਪਾਪ ਨਾਸ ਕਰਨ ਵਾਲੇ, ਹੇ ਪੂਰਨ ਹੇ ਸਰਬ ਮੈਂ ਦੁੱਖ ਭੰਜਨ ਗੁਣ ਤਾਸ, ਸਾਰਿਆਂ ਦੇ ਦੁੱਖ ਭੰਨਣ ਵਾਲਾ, ਦੁੱਖ ਦੂਰ ਕਰਨ ਵਾਲਾ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ। ਹੇ ਸਭ ਦੇ ਸਾਥੀ ਤੇ ਹੇ ਤੇ ਫਿਰ ਵੀ ਆਕਾਰ ਰਹਿਤ ਪ੍ਰਭੂ ਹੈ, ਵੀ ਸਾਰੀ ਕੁਦਰਤ ਦਾ ਵਿੱਚ ਵਿਆਪਕ ਹੈ ਪਰ ਫਿਰ ਵੀ ਨਿਰਲੇਪ ਹੈ, ਉਹਨਾਂ ਤੋਂ ਵੱਖਰਾ ਹੈ।
ਆਕਾਰ ਰਹਿਤ ਹੈ, ਉਹਦਾ ਕੋਈ ਆਕਾਰ ਨਹੀਂ ਹੈ ਪ੍ਰਭੂ ਪਰਮਾਤਮਾ ਦਾ, ਵਸਦਾ ਸੰਸਾਰ ਦੇ ਵਿੱਚ ਹੀ ਹੈ। ਬੇਅੰਤ ਨਾ, ਕੋਈ ਅੰਤ ਨਹੀਂ ਪਾਇਆ ਜਾ ਸਕਦਾ ਉਹਦਾ। ਇੰਨੇ ਗੁਣ ਨੇ, ਗੁਣ ਵੀ ਨਹੀਂ ਗਾਏ ਜਾ ਸਕਦੇ। ਆਕਾਰ ਰਹਿਤ ਪ੍ਰਭੂ, ਹੇ ਮਾਇਆ ਦੇ ਪ੍ਰਭਾਵ ਤੋਂ ਵੱਖਰੇ ਰਹਿਣ ਵਾਲੇ, ਹੇ ਸਭ ਜੀਵਾਂ ਦੇ ਆਸਰੇ, ਹੇ ਗੋਬਿੰਦ ਹੇ ਗੁਣ ਨਿਧਾਨ, ਜਾ ਕੈ ਕਦੇ ਜਾ ਕੇ ਸਦਾ ਵਿਵੇਕ। ਹੇ ਸ੍ਰਿਸ਼ਟੀ ਦੀ ਸਾਰ ਲੈਣ ਵਾਲੇ, ਗੁਣਾਂ ਦੇ ਖਜ਼ਾਨੇ, ਜਿਸ ਦੇ ਅੰਦਰ ਪਰਖ ਕਰਨ ਦੀ ਤਾਕਤ ਸਦਾ ਕਾਇਮ ਹੈ, ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ ਚਾਹੀਦੇ ਨੇ ਭਾਈ। ਅੱਗੇ ਮਹਾਰਾਜ ਕਹਿੰਦੇ, ਹੇ ਅਪਰੰਪਰ ਹਰ ਹਰੇ, ਹੇ ਭੀ ਹੋਵਣ ਹਾਰ। ਮਹਾਰਾਜ ਕਹਿੰਦੇ, ਹੇ ਪਰੇ ਤੋਂ ਪਰੇ ਪ੍ਰਭੂ, ਤੂੰ ਹੁਣ ਵੀ ਮੌਜੂਦ ਹੈ, ਤੂੰ ਸਦਾ ਲਈ ਕਾਇਮ ਰਹਿਣ ਵਾਲਾ ਹੈ। ਹੇ ਸੰਤ ਹਾਂ ਕੇ ਸਦਾ ਸੰਗ ਲੈ ਧਾਰਾ ਆਧਾਰ। ਹੇ ਸਤਸੰਗੀ, ਸਤਸੰਗੀਆਂ ਦੇ ਸਦਾ ਸਹਾਈ, ਨਿਆਸਰਿਆਂ ਦੇ ਆਸਰੇ, ਹੇ ਠਾਕੁਰ ਹਉ ਦਾਸਰੋ, ਮੈਂ ਨਿਰਗੁਣ ਗੁਣ ਨਹੀਂ ਕੋਏ। ਹੇ ਸ੍ਰਿਸ਼ਟੀ ਦੇ ਪਾਲਕ, ਮੈਂ ਤੇਰਾ ਨਿੱਕਾ ਜਿਹਾ ਦਾਸ ਹਾਂ, ਮੈਂ ਗੁਣਹੀਨ ਹਾਂ, ਮੇਰੇ ਵਿੱਚ ਕੋਈ ਗੁਣ ਨਹੀਂ ਹੈ। ਨਾਨਕ ਦੀਜੇ ਨਾਮ ਦਾਨ, ਰਾਖੋ ਹੀਏ ਪਰੋਏ। ਮੈਨੂੰ ਆਪਣੇ ਨਾਮ ਦਾ ਦਾਨ ਬਖਸ਼, ਇਹ ਦਾਨ ਮੈਂ ਆਪਣੇ ਹਿਰਦੇ ਵਿੱਚ ਪਰੋ ਕੇ ਰੱਖਾਂ। ਅਗਲੇ ਸ਼ਲੋਕ 'ਚ ਮਹਾਰਾਜ ਕਹਿੰਦੇ ਨੇ, ਪਾਵਨ ਪਵਿੱਤਰ ਅੰਗ ਦੋ ਸੌ ਬਾਹਠ ਤੇ ਹੈ। ਹੁਣ ਸੁਖਮਨੀ ਸਾਹਿਬ ਚੱਲੇਗਾ ਅੱਗੇ। ਮਹਾਰਾਜ ਕਹਿੰਦੇ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰ ਹੈ ਪਰਮੇਸ਼ਰਾ। ਗੁਰੂ ਹੀ ਮਾਂ ਹੈ, ਗੁਰੂ ਹੀ ਪਿਓ ਹੈ, ਗੁਰੂ ਹੀ ਆਤਮਿਕ ਜਨਮ ਦੇਣ ਵਾਲਾ ਹੈ। ਗੁਰੂ ਮਾਲਕ ਪ੍ਰਭੂ ਦਾ ਰੂਪ ਹੈ। ਇਸ ਗੁਰੂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਜਾਣਨਾ ਜੀ ਆਪਾਂ। ਇਹ ਬਿਰਤੀ ਬਣ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਸਮਝਣ ਦੀ ਸਾਡੇ ਕੋਲੇ ਸੋਝੀ ਆ ਜੇ ਗੁਰੂ ਦੀ ਕਿਰਪਾ ਸਦਕਾ।
ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ ਸਹੋਦਰਾ। ਮਹਾਰਾਜ ਕਹਿੰਦੇ ਗੁਰੂ ਮਾਇਆ ਦੇ ਮੋਹ ਦਾ ਹਨੇਰਾ ਨਾਸ ਕਰਨ ਵਾਲਾ ਹੈ, ਮਿੱਤਰ ਹੈ। ਮਾਇਆ ਦੇ ਮੋਹ ਦਾ ਹਨੇਰਾ ਜਿਹੜਾ ਸੁਰਤ ਤੇ ਪਿਆ ਨਾ ਆਪਣੇ, ਉਹਨੂੰ ਦੂਰ ਕਰਨ ਵਾਲਾ ਇੱਕ ਸੱਚਾ ਮਿੱਤਰ ਹੈ ਗੁਰੂ। ਗੁਰੂ ਹੀ ਤੋੜ ਨਿਭਾਉਣ ਵਾਲਾ ਹੈ, ਹੋਰ ਸਾਰੇ ਸਾਥ ਮੁੱਕ ਜਾਂਦੇ ਨੇ ਇਨਸਾਨ ਦੇ। ਭੈਣ ਭਰਾਵਾਂ ਵਾਲਾ ਵੀ ਜੀਂਦੇ ਜੀ ਸਾਥ ਮੁੱਕ ਜਾਂਦਾ ਜੀ, ਜੀਂਦੇ ਜੀ ਸਕੇ ਭੈਣ ਭਰਾਵਾਂ ਵਾਲਾ ਸਾਥ ਮੁੱਕ ਜਾਂਦਾ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਬਾਬਤ। ਮੋਹ ਮਾਇਆ ਦੇ ਜਾਲ ਵਿੱਚ ਫਸ ਕੇ ਭੈਣ ਭਰਾਵਾਂ ਵਾਲਾ ਵੀ ਨਾਤਾ ਟੁੱਟ ਜਾਂਦਾ। ਪਰ ਗੁਰੂ ਐਸਾ ਮਿੱਤਰ ਹੈ ਜਿਹੜਾ ਤੋੜ ਨਿਭਾਉਣ ਵਾਲਾ ਸੰਬੰਧੀ ਤੇ ਭਰਾ ਹੈ। ਆਹ ਗੁਰਬਾਣੀ 'ਚ ਲਿਖਿਆ ਜੀ, ਗੁਰੂ ਹੀ ਤੋੜ ਨਿਭਾਉਣ ਵਾਲਾ ਸੰਬੰਧੀ, ਸੰਬੰਧੀ ਰਿਸ਼ਤੇਦਾਰ ਤੇ ਭਰਾ ਹੈ ਸਕਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾਢਾ ਜੀਉ। ਜੇ ਕਿਤੇ ਮਨੁੱਖ ਇਸ ਗੁਰੂ ਨੂੰ ਆਪਣਾ ਮੰਨ ਲਵੇ ਨਾ, ਤਾਂ ਫਿਰ ਸੰਸਾਰੀ ਫਿਕਰ ਝੋਰੇ ਮੁੱਕ ਜਾਂਦੇ ਨੇ। ਫਿਰ ਕੋਈ ਬੁਲਾਵੇ, ਕੋਈ ਆਵੇ, ਕੋਈ ਜਾਵੇ, ਕੋਈ ਨਾ ਆਵੇ ਜਾਵੇ, ਕੋਈ ਰਿਸ਼ਤੇਦਾਰ ਜਾਂ ਭੈਣ ਭਰਾ ਆਦਰ ਮਾਣ ਕਰੇ ਜਾਂ ਨਾ ਕਰੇ, ਫਿਰ ਉਸ ਗੁਰੂ ਦੇ ਪਿਆਰੇ ਨੂੰ ਪਰਵਾਹ ਨਹੀਂ ਹੁੰਦੀ, ਕਿਉਂਕਿ ਉਹਨੇ ਆਪਣੇ ਗੁਰੂ ਨੂੰ ਆਪਣਾ ਮਿੱਤਰ, ਆਪਣਾ ਰਿਸ਼ਤੇਦਾਰ ਤੇ ਭੈਣ ਭਰਾ ਮੰਨ ਲਿਆ। ਦੂਜਾ ਪੱਖ ਦੇਖਾਂਗੇ ਤਾਂ ਸਾਰੇ ਪਾਸੇ ਗੁਰੂ ਹੀ ਹੈ, ਭੈਣ ਦੇ ਰੂਪ ਵਿੱਚ ਵੀ, ਭਰਾ ਦੇ ਰੂਪ ਵਿੱਚ ਵੀ, ਮਾਂ ਪਿਓ ਦੇ ਰੂਪ ਵਿੱਚ ਵੀ। ਦੂਜਾ ਪੱਖ ਦੇਖ ਲਓ, ਜੇ ਅਸੀਂ ਇਉਂ ਸਮਝ ਲਈਏ ਵੀ ਗੁਰੂ ਹੀ ਸਭ ਕੁਛ ਹੈ, ਤਾਂ ਫਿਰ ਸਾਡਾ ਕਿਸੇ ਭੈਣ ਭਰਾ ਦੇ ਨਾਲ, ਕਿਸੇ ਰਿਸ਼ਤੇਦਾਰ ਨਾਲ, ਕਿਸੇ ਧੀ ਪੁੱਤਰ ਦੇ ਨਾਲ ਕੋਈ ਵਿਤਕਰਾ ਨਹੀਂ ਹੋਏਗਾ। ਫਿਰ ਉਹ ਵਿਤਕਰੇ ਮੁੱਕ ਜਾਂਦੇ ਨੇ, ਈਰਖਾ ਦਵੈਤ ਖਤਮ ਹੋ ਜਾਂਦੀ ਹੈ ਜਦੋਂ ਗੁਰੂ ਦਾ ਗਿਆਨ ਪੱਲੇ ਆਉਂਦਾ ਇਨਸਾਨ ਦੇ। ਫਿਰ ਫੂੰ ਫਾਂ ਨਹੀਂ ਕਰਦਾ, ਫਰਾਟੇ ਨਹੀਂ ਮਾਰਦਾ ਫਿਰ ਬਈ ਮੈਂ ਆਏਂ ਤੇ ਤੂੰ ਆਏਂ, ਨਹੀਂ, ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਇਹ ਬਿਰਤੀ ਬਣ ਜਾਂਦੀ ਹੈ। ਭਗਤ ਪਿਆਰਿਆਂ ਦੀ ਬਾਣੀ ਵਿੱਚ ਸ਼ਬਦ ਹੈ ਇਹ ਵੀ ਫਿਰ ਸਾਰਿਆਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਿਖਦਾ ਇਨਸਾਨ ਨੂੰ। ਮਹਾਰਾਜ ਕਹਿੰਦੇ ਗੁਰੂ ਹੀ ਤੋੜ ਨਿਭਾਉਣ ਵਾਲਾ ਸੰਬੰਧੀ ਤੇ ਭਰਾ ਹੈ। ਗੁਰਦੇਵ ਦਾਤਾ ਹਰ ਨਾਮ ਉਪਦੇਸੈ, ਗੁਰਦੇਵ ਮੰਤ ਨਿਰੋਧਰਾ। ਗੁਰੂ ਅਸਲੀ ਦਾਤਾ ਹੈ ਜੋ ਪ੍ਰਭੂ ਦਾ ਨਾਮ ਉਪਦੇਸ਼ ਦਾ ਹੈ। ਗੁਰੂ ਦਾ ਉਪਦੇਸ਼ ਐਸਾ ਹੈ ਜਿਸ ਦਾ ਅਸਰ ਕੋਈ ਵਿਕਾਰ ਆਦਿਕ ਗਵਾ ਨਹੀਂ ਸਕਦਾ।
ਗੁਰੂ ਦਾ ਉਪਦੇਸ਼ ਐਸਾ ਹੈ ਜਿਸ ਦਾ ਅਸਰ ਕੋਈ ਵਿਕਾਰ ਆਦਿਕ ਗਵਾ ਨਹੀਂ ਸਕਦਾ, ਕਿਸੇ ਵੀ ਕਿਸਮ ਦਾ ਵਿਕਾਰ ਭਾਰੂ ਨਹੀਂ ਹੋ ਸਕਦਾ ਗੁਰੂਮੁਖ ਗੁਰਮੁਖ ਪਿਆਰੇ ਤੇ, ਚਾਹੇ ਭੈਣ ਆ ਚਾਹੇ ਭਾਈ ਆ, ਗੁਰਮੁਖ ਪਿਆਰੇ ਤੇ ਕਿਸੇ ਵੀ ਕਿਸਮ ਦਾ ਪ੍ਰਭਾਵ ਨਹੀਂ ਪਾ ਸਕਦਾ ਮਾੜਾ ਕੋਈ ਵਿਸਾ, ਕੋਈ ਵਿਕਾਰ, ਕੋਈ ਵਹਿਮ, ਕੋਈ ਕੋਈ ਭਰਮ, ਕੋਈ ਕਰਮ, ਕੋਈ ਕਾਂਡ, ਕੋਈ ਦੁਨਿਆਵੀ ਰਹੁ ਰੀਤੀ, ਕਿਸੇ ਵੀ ਕਿਸਮ ਦਾ ਕੋਈ ਗੁਰੂ ਦੇ ਪਿਆਰੇ ਤੇ ਅਸਰ ਨਹੀਂ ਕਰ ਸਕਦੀ, ਜਦੋਂ ਗੁਰੂ ਦਾ ਪਿਆਰਾ ਗੁਰੂ ਦੇ ਬਚਨਾਂ ਤੇ ਚੱਲ ਰਿਹਾ। ਮਹਾਰਾਜ ਅੱਗੇ ਕਹਿੰਦੇ ਨੇ, ਗੁਰਦੇਵ ਸਾਤ ਸਤ ਬੁੱਧ, ਗੁਰਦੇਵ ਸਾਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸ ਪਰਾ। ਗੁਰੂ ਸ਼ਾਂਤੀ, ਸੱਚ ਅਤੇ ਅਕਲ ਦਾ ਸਰੂਪ ਹੈ। ਗੁਰੂ ਇੱਕ ਐਸਾ ਪਾਰਸ ਹੈ ਜਿਸ ਦੀ ਛੋਹ ਪਾਰਸ ਦੀ ਛੋਹ ਨਾਲੋਂ ਸ੍ਰੇਸ਼ਟ ਹੈ। ਆਪਾਂ ਪਾਰਸ ਦੀ ਛੋਹ ਦੇਖੀ ਤਾਂ ਹੈ ਨਹੀਂ ਗੀ, ਸੁਣੀ ਹੈ ਵੀ ਪਾਰਸ ਇੱਕ ਐਸੀ ਚੀਜ਼ ਹੈ ਜਿਹਦੇ ਨਾਲ ਜੇ ਲੋਹੇ ਨੂੰ ਉਹ ਲਾ ਦਈਏ ਤਾਂ ਸੋਨਾ ਬਣ ਜਾਂਦੀ ਹੈ, ਜਾਂ ਪਾਰਸ ਐਂ ਕਹਿ ਲਓ ਵੀ ਨਕਲ ਅਸਲ ਦੱਸ ਦਿੰਦੀ ਹੈ ਵੀ ਇੰਨਾ ਸੋਨਾ, ਇੰਨਾ ਇਹਦੇ 'ਚ ਤਾਂਬਾ, ਇੰਨਾ ਇਹਦੇ 'ਚ ਲੋਹਾ, ਇੰਨੇ ਇਹਦੇ 'ਚ ਤਾਂਬੇ ਦੀ ਧਾਤ ਆ, ਇੰਨੀ ਇਹਦੇ 'ਚ ਸੋਨੇ ਦੀ ਧਾਤ ਆ। ਇੱਕ ਇਹ ਵੀ ਪਾਰਸ ਹੈ, ਉਹ ਦੱਸ ਦਿੰਦੀ ਆ, ਪਾਰਖੂ ਪਾਰਖੂ ਵੱਟੀ ਕਹਿ ਲਓ ਉਹਨੂੰ। ਮਹਾਰਾਜ ਸਮਝਾਉਣਾ ਕਰਦੇ ਨੇ, ਗੁਰੂ ਸ਼ਾਂਤੀ, ਸੱਚ ਅਤੇ ਅਕਲ ਦਾ ਸਰੂਪ ਹੈ। ਗੁਰੂ ਇੱਕ ਐਸਾ ਪਾਰਸ ਹੈ ਜਿਸ ਦੀ ਛੋਹ ਪਾਰਸ ਦੀ ਛੋਹ ਨਾਲੋਂ ਸ੍ਰੇਸ਼ਟ ਹੈ, ਵਧੀਆ ਹੈ। ਉਸ ਪਾਰਸ ਨਾਲੋਂ ਜਿਹੜਾ ਪਾਰਸ ਤਾਂਬਾ ਤੇ ਸੋਨਾ ਦੱਸ ਦਿੰਦਾ ਵੀ ਇੰਨਾ ਤਾਂਬਾ ਤੇ ਇੰਨਾ ਸੋਨਾ, ਇੰਨਾ ਇਹਦੇ ਵਿੱਚ ਪਿੱਤਲ ਹੈ, ਉਹਦੇ ਨਾਲੋਂ ਵੀ ਸ੍ਰੇਸ਼ਟ, ਉਹਦੇ ਨਾਲੋਂ ਵੀ ਵਧੀਆ ਹੈ। ਇਹ ਗੁਰੂ ਜਦੋਂ ਮਨ ਦੀ ਕਸਵੱਟੀ ਤੇ ਗੁਰੂ ਦੇ ਸ਼ਬਦ ਦੀ ਕਸਵੱਟੀ ਲੱਗਦੀ ਹੈ ਨਾ ਮਨ ਨੂੰ, ਉਦੋਂ ਸਾਰਾ ਕੁਛ ਦੱਸ ਦਿੰਦਾ ਉਹ ਵੀ ਇੰਨੀ ਖੋਟ ਆ, ਇੰਨੀ ਬੇਈਮਾਨੀ ਹੈ, ਐਡਾ ਵਿਕਾਰੀ ਹੈ, ਇੰਨਾ ਕੁਛ ਆ ਇਸ ਇਨਸਾਨ ਦੇ ਅੰਦਰ ਭਰਿਆ ਪਿਆ, ਸਭ ਕੁਛ ਦੱਸ ਦਿੰਦਾ। ਉਸ ਤੋਂ ਸ੍ਰੇਸ਼ਟ ਹੈ ਪਾਰਸ ਦੀ ਛੋਹ ਨਾਲੋਂ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੰਜਨ ਅਪਰੰਪਰਾ। ਮਹਾਰਾਜ ਕਹਿੰਦੇ ਗੁਰੂ ਸੱਚਾ ਤੀਰਥ ਹੈ, ਅੰਮ੍ਰਿਤ ਦਾ ਸਰੋਵਰ ਹੈ। ਗੁਰੂ ਦੇ ਗਿਆਨ ਜਲ ਦਾ ਇਸ਼ਨਾਨ ਹੋਰ ਸਾਰੇ ਤੀਰਥਾਂ ਦੇ ਇਸ਼ਨਾਨ ਨਾਲੋਂ ਬਹੁਤ ਹੀ ਵਧੀਆ ਹੈ, ਸ੍ਰੇਸ਼ਟ ਹੈ, ਬਹੁਤ ਚੰਗਾ ਹੈ। ਕਿਉਂਕਿ ਗੁਰੂ ਗਿਆਨ ਦੇ ਤੀਰਥ ਦੇ ਵਿੱਚ ਜਦੋਂ ਆਪਾਂ ਗੁਰੂ ਗਿਆਨ ਦੇ ਤੀਰਥ ਵਿੱਚ ਆਪਾਂ ਜਦੋਂ ਮਨ ਦੀ ਚੁੱਭੀ ਲਵਾਵਾਂਗੇ ਤਾਂ ਆਪਣਾ ਮਨ ਪਵਿੱਤਰ ਹੋ ਜਾਏਗਾ। ਠੀਕ ਹੈ ਜੀ। ਜਦੋਂ ਗੁਰੂ ਦੇ ਗਿਆਨ ਨਾਲ ਮਨ ਪਵਿੱਤਰ ਹੋ ਗਿਆ, ਫਿਰ ਇਹ ਮੈਲਾ ਨਹੀਂ ਹੋਏਗਾ।
ਜਿਹੜਾ ਆਪਾਂ ਜਿਹੜੇ ਤੀਰਥਾਂ 'ਤੇ, ਆਮ ਤੀਰਥਾਂ 'ਤੇ ਇਸ਼ਨਾਨ ਕਰਦੇ ਹਾਂ ਆਪਾਂ, ਚਲੋ ਜਾ ਕੇ ਤਨ ਦੀ ਮਿੱਟੀ ਘੱਟਾ ਲਾਹ ਲਿਆ ਅਤੇ ਘੰਟੇ ਜਾਂ ਦਸਾਂ ਵੀਹਾਂ ਮਿੰਟਾਂ ਵਿੱਚ ਹੀ ਫੇਰ ਸਰੀਰ ਗੰਦਾ ਹੋ ਜਾਂਦਾ, ਕਿਉਂਕਿ ਗਰਮੀ ਆ, ਗਰਮੀ 'ਚ ਪਸੀਨਾ ਆ ਗਿਆ, ਮਿੱਟੀ ਘੱਟਾ ਪੈ ਗਿਆ, ਫੇਰ ਸਰੀਰ ਗੰਦਾ ਹੋ ਗਿਆ। ਪਰ ਗੁਰੂ ਗਿਆਨ ਦਾ ਤੀਰਥ ਐਸਾ ਹੈ ਜਿਹੜਾ ਜਦੋਂ ਮਨ ਨੂੰ ਇਹ ਸਾਫ਼ ਕਰ ਦਿੰਦਾ, ਫਿਰ ਮਨ ਮੈਲਾ ਨਹੀਂ ਹੁੰਦਾ, ਫਿਰ ਕੋਈ ਮਨ 'ਤੇ ਮੈਲ ਨਹੀਂ ਲੱਗਦੀ ਜਦੋਂ ਗੁਰੂ ਦਾ ਗਿਆਨ ਹਿਰਦੇ ਘਰ ਵਿੱਚ ਵੱਸਦਾ ਹੈ। ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। ਗੁਰੂ ਕਰਤਾਰ ਦਾ ਰੂਪ ਹੈ, ਸਾਰੇ ਪਾਪਾਂ ਨੂੰ ਦੂਰ ਕਰਨ ਵਾਲਾ ਹੈ। ਗੁਰੂ ਵਿਕਾਰੀ ਬੰਦਿਆਂ ਦੇ ਹਿਰਦੇ ਨੂੰ ਪਵਿੱਤਰ ਕਰਨ ਵਾਲਾ ਹੈ। ਆ ਗਈ ਨਾ ਗੱਲ ਉਹੀ ਵੀ ਗੁਰੂ ਦਾ ਗਿਆਨ ਆ ਜਿਹੜਾ ਨਾ, ਜਦੋਂ ਗੁਰੂ ਸਾਡੇ ਹਿਰਦੇ ਘਰ ਵਿੱਚ ਸ਼ਬਦ ਵਸਦਾ, ਗੁਰੂ ਸ਼ਬਦ ਸ਼ਬਦ ਗੁਰੂ ਸਾਡੇ ਜਦੋਂ ਹਿਰਦੇ ਘਰ ਵਿੱਚ ਟਿਕ ਗਿਆ ਤੇ ਫਿਰ ਸਾਨੂੰ ਇਹ ਪਵਿੱਤਰ ਕਰ ਦਿੰਦਾ, ਸਾਡਾ ਮਨ ਮੈਲਾ ਨਹੀਂ ਰਹਿੰਦਾ। ਫਿਰ ਤਨ ਤਾਂ ਮੈਲਾ ਹੁੰਦਾ ਰਹਿੰਦਾ, ਤਨ ਸੁਬਾਹ ਸ਼ਾਮ ਆਪਾਂ ਇਸ਼ਨਾਨ ਕਰਦੇ ਹਾਂ, ਦੋ ਟਾਈਮ ਨਹਾ ਲੈਂਦੇ ਹਾਂ। ਜੇ ਫਿਰ ਵੀ ਕੋਈ ਜ਼ਰੂਰਤ ਪਵੇ ਵੀ ਕੰਮ ਜ਼ਿਆਦਾ ਕੀਤਾ, ਪਸੀਨਾ ਜ਼ਿਆਦਾ ਆ ਗਿਆ, ਤਾਂ ਤਿੰਨ ਵਾਰ ਵੀ ਇਸ਼ਨਾਨ ਕਰ ਲੈਂਦਾ ਬੰਦਾ, ਵੀ ਚੱਲ ਕੰਮ ਕਾਰ ਕਰਦੇ ਮਿੱਟੀ ਘੱਟਾ ਲੱਗਿਆ, ਦੁਬਾਰੇ ਨਹਾ ਲੈਂਦੇ ਹਾਂ, ਤਿੰਨ ਵਾਰੀ ਵੀ ਹੋ ਜਾਂਦਾ ਨਹਾਉਣ। ਸਰੀਰ ਦਾ, ਮਨ ਦਾ ਨਹਾਉਣਾ ਜਿਹੜਾ ਗੁਰੂ ਦਾ ਗਿਆਨ ਹੈ, ਗੁਰੂ ਦੇ ਗਿਆਨ ਦੇ ਨਾਲ ਮਨ ਦੀ ਮੈਲ ਉਤਰਦੀ ਹੈ। ਗੁਰਦੇਵ ਆਦਿ ਜੁਗਾਦਿ ਜੁਗੋ ਜੁਗ, ਗੁਰਦੇਵ ਆਦਿ ਜੁਗਾਦਿ ਜੁਗ ਜੁਗ, ਗੁਰਦੇਵ ਮੰਤ ਹਰ ਜਪ ਓਤਰਾ। ਜਦੋਂ ਤੋਂ ਜਗਤ ਬਣਿਆ ਹੈ, ਗੁਰੂ ਸੂਰ ਤੋਂ ਹੀ ਹਰੇਕ ਯੁੱਗ ਵਿੱਚ ਪਰਮਾਤਮਾ ਦੇ ਨਾਮ ਦਾ ਉਪਦੇਸ਼ ਦਾ ਉਪਦੇਸ਼ ਦਾ ਉਪਦੇਸ਼ ਦਾਤਾ ਹੈ ਵਾਹਿਗੁਰੂ। ਜਦੋਂ ਤੋਂ ਜਗਤ ਬਣਿਆ ਹੈ, ਮਹਾਰਾਜ ਕਹਿੰਦੇ ਗੁਰੂ ਸ਼ੁਰੂ ਤੋਂ ਹੀ ਹਰੇਕ ਯੁੱਗ ਵਿੱਚ ਪਰਮਾਤਮਾ ਦੇ ਨਾਮ ਦਾ ਉਪਦੇਸ਼ ਦਾਤਾ ਹੈ। ਸ਼ਬਦ ਗੁਰੂ, ਗੁਰੂ ਦਾ ਦਿੱਤਾ ਹੋਇਆ ਹਰ ਨਾਮ ਮੰਤਰ ਜਪ ਕੇ ਸੰਸਾਰ ਸਮੁੰਦਰ ਦੇ ਵਿਕਾਰਾਂ ਦੀਆਂ ਲਹਿਰਾਂ ਤੋਂ ਪਾਰ ਲੰਘ ਜਾਈਦਾ। ਮਹਾਰਾਜ ਕਹਿੰਦੇ ਐਡਾ ਵੱਡਾ ਦਾਤਾ ਹੈ ਗੁਰੂ, ਐਡੀ ਤਾਕਤ ਦਾ ਮਾਲਕ ਹੈ ਗੁਰੂ ਦਾ ਗਿਆਨ, ਗੁਰੂ ਦਾ ਸ਼ਬਦ। ਜਦੋਂ ਗੁਰੂ ਸ਼ਬਦ ਨਾਲ ਜੁੜਾਂਗੇ, ਫਿਰ ਅਸੀਂ ਇਹ ਤੋਂ ਵਿਕਾਰਾਂ ਦੀਆਂ ਲਹਿਰਾਂ ਤੋਂ ਪਾਰ ਲੰਘ ਜਾਵਾਂਗੇ, ਸੰਸਾਰ ਦੀਆਂ ਵਿਕਾਰੀ ਲਹਿਰਾਂ ਤੋਂ ਪਾਰ ਲੰਘ ਜਾਵਾਂਗੇ।
ਅੱਗੇ ਮਹਾਰਾਜ ਕਹਿੰਦੇ ਨੇ, ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ। ਮਹਾਰਾਜ ਕਹਿੰਦੇ, ਹੇ ਪ੍ਰਭੂ ਮਿਹਰ ਕਰ, ਸਾਨੂੰ ਗੁਰੂ ਦੀ ਸੰਗਤ ਦੇ, ਤਾਂ ਕਿ ਅਸੀਂ ਮੂਰਖ ਪਾਪੀ ਉਸ ਦੀ ਸੰਗਤ ਵਿੱਚ ਰਹਿ ਕੇ ਤਰ ਜਾਈਏ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਾਰਾ। ਗੁਰੂ ਪਰਮੇਸ਼ਰ ਪਾਰ ਬ੍ਰਹਮ ਦਾ ਰੂਪ ਹੈ। ਹੇ ਨਾਨਕ, ਹਰੀ ਦੇ ਰੂਪ ਗੁਰੂ ਨੂੰ ਸਦਾ ਨਮਸਕਾਰ ਕਰਨੀ ਚਾਹੀਦੀ ਹੈ। ਇਹ ਸ਼ਲੋਕ ਆਦਿ ਅੰਤ ਪੜ੍ਹਨਾ। ਮਹਾਰਾਜ ਕਹਿੰਦੇ ਇਹ ਸ਼ਲੋਕ ਇਸ ਬਾਵਨ ਅੱਖਰੀ ਦੇ ਸ਼ੁਰੂ ਵਿੱਚ ਵੀ ਪੜ੍ਹਨਾ ਹੈ ਤੇ ਅਖੀਰ ਵਿੱਚ ਵੀ ਪੜ੍ਹਨਾ ਹੈ। ਅੱਗੇ ਸਤਿਗੁਰੂ ਕਹਿੰਦੇ ਨੇ, ਗਉੜੀ ਸੁਖਮਨੀ ਮਹੱਲਾ ਪੰਜਵਾਂ। ਇਹ ਆਪਾਂ ਕੱਲ੍ਹ ਨੂੰ ਸ਼ੁਰੂ ਕਰਾਂਗੇ ਜੀ ਦਾਤੇ ਦੀ ਕਿਰਪਾ ਸਦਕਾ। ਹੁਣ ਆਪਾਂ ਦੋ ਪੰਕਤੀਆਂ ਪੜ੍ਹ ਲੈਂਦੇ ਹਾਂ। ਗਉੜੀ ਸੁਖਮਨੀ ਮਹੱਲਾ ਪੰਜਵਾਂ। ਸੁਖਮਨੀ ਦਾ ਕੇਂਦਰੀ ਭਾਵ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦੇ ਸ਼ਬਦ ਅਸ਼ਟਪਦੀਆਂ ਆਦਿਕ ਦੀ ਬਣਤਰ ਨੂੰ ਰਤਾ ਗੌਰ ਨਾਲ ਤੱਕਿਆ ਇਹ ਵੇਖਣ ਵਿੱਚ ਆਉਂਦਾ ਹੈ ਕਿ ਹਰੇਕ ਸ਼ਬਦ ਵਿੱਚ ਇੱਕ ਜਾਂ ਦੋ ਤੁਕਾਂ ਐਸੀਆਂ ਹੁੰਦੀਆਂ ਹਨ ਜਿਨ੍ਹਾਂ ਦੇ ਅਖੀਰ ਵਿੱਚ ਲਫ਼ਜ਼ ਰਹਾਉ ਲਿਖਿਆ ਹੋਇਆ ਹੁੰਦਾ ਹੈ। ਰਹਾਉ ਦਾ ਅਰਥ ਹੈ ਠਹਿਰ, ਠਹਿਰ ਜਾਓ। ਭਾਵ ਕਿ ਜੇ ਇਸ ਸਾਰੇ ਸ਼ਬਦ ਦਾ ਕੇਂਦਰੀ ਭਾਵ ਸਮਝਣਾ ਹੈ ਤਾਂ ਰਹਾਉ ਦੀਆਂ ਤੁਕਾਂ 'ਤੇ ਅਟਕ ਜਾਓ। ਅਟਕ ਦਾ ਮਤਲਬ ਵੀ ਰੁਕੋ, ਉੱਥੇ ਧਿਆਨ ਦਿਓ, ਫਿਰ ਸਾਰੇ ਸ਼ਬਦ ਦਾ ਸਾਨੂੰ ਭਾਵ ਪਤਾ ਲੱਗ ਜਾਏਗਾ। ਇਹਨਾਂ ਵਿੱਚ ਹੀ ਸਾਰੇ ਸ਼ਬਦ ਦਾ ਸਾਰ ਹੈ। ਸ਼ਬਦ ਅਸ਼ਟਪਦੀਆਂ ਤੋਂ ਛੁੱਟ ਕਈ ਹੋਰ ਲੰਮੀਆਂ ਬਾਣੀਆਂ।